ਸਭ ਤੇ ਊਚ ਤਾ ਕੀ ਸੋਭਾ ਆਪਣੀ, ਨਾਨਕ ਏਕ ਗੁਣ ਨਾਮ ਸੁਖਮਨੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ,
ਭਗਤ ਜਨਾ ਕੈ ਮਨ ਬਿਸਰਾਮ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਦੂਰ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ।
ਜਲ ਤੁਸੀਂ ਨਾ ਇੱਥੇ ਲਿਆ ਕੇ ਨਾ ਇਹਨਾਂ ਨੂੰ ਫੜਾ ਦਿਓ ਜਲ, ਹੈਂ। ਇੱਥੋਂ ਤੱਕ ਦੌਂਕਾ ਦੇ ਕੇ ਤੇ ਜਲ ਇਹਨਾਂ ਨੂੰ ਫੜਾ ਦੇਣਾ, ਇਹ ਅੱਗੇ ਲੈ ਜਾਓ।
Table table.
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਲਦ ਬਣਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਿ।
ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ।
ਕਹੇ ਨਾਨਕ
ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ, ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕੁਛ ਹੈ, ਜਿਸ ਤੇਰੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ
ਨਾਮ ਵਸਾਵੇ। ਨਾਮ ਜਿਨ ਵਾਜੇ ਸ਼ਬਦ ਕਲੇਰੇ।
ਕੇ ਮਨ ਵਸਿਆ,
ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰਤਾ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਕਰੋ ਪਿਆਰੋ,
ਸਾਚਾ ਨਾਮ ਮੇਰਾ ਆਧਾਰ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ
ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪੈ ਸਰਸੇ, ਪੂਰੇ ਗੁਰ ਤੇ ਜਾਣੀ। ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਮਹਿਲਾ ਦੂਜਾ। ਪਉਣ ਗੁਰੂ
ਪਾਣੀ ਪਿਤਾ ਮਾਤਾ ਧਰਮ ਮਹਤ, ਦਿਵਸ ਰਾਤ ਤੋਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ,
ਹੋਰ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ,
ਹੋਰ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ
ਫਤਿਹ। ਗੁਰੂ ਗਰੀਬ ਨਿਵਾਜ ਰਾਖੋ ਬਿਰਦ ਕੀ ਲਾਜ, ਨਾ ਪਾਇਓ ਕਿਸੇ ਕਾ ਮੁਹਤਾਜ। ਦੀਨ ਦਿਆਲ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਜੀ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਆਪ ਜੀ ਮਹਾਰਾਜ ਜੀ ਸਭ ਥਾਈ ਹੋਈ ਸਹਾਇ, ਸਭ ਥਾਈ ਹੋਈ ਸਹਾਇ। ਗਿਆਰ੍ਹਵੇਂ ਪਾਤਸ਼ਾਹੀ ਸਤਿਗੁਰੂ ਬਾਲਕ ਸਿੰਘ ਜੀ ਮਹਾਰਾਜ, ਗੁਪਤ ਗਿਆਰ੍ਹਵਾਂ ਖੇਲਿਆ ਕਿਨਹੂ ਨਾ ਪਾਇਓ ਪਾਰ, ਗੁਪਤ ਗਿਆਰ੍ਹਵਾਂ ਖੇਲਿਆ ਕਿਨਹੂ ਨਾ ਪਾਇਓ ਪਾਰ। ਬਾਰ੍ਹਵਾਂ ਜਾਮਾ ਖੰਡਾ ਬ੍ਰਹਮੰਡਾ ਦੇ ਮਾਲਕ ਧੰਨ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੋਈ ਸਹਾਇ, ਸਭ ਥਾਈ ਹੋਈ ਸਹਾਇ। ਚੌਦਾਂ ਜਾਮੇ ਸਤਿਗੁਰ ਹੋਆ ਸੱਤਰ ਭਗਤਾ ਧਾਰ, ਚੌਰਾਸੀ ਜਾਮੇ ਪਹਿਰ ਕੇ ਕਲਯੁਗ ਕਰੋ ਉਧਾਰ। ਦਸਾਂ ਪਾਤਸ਼ਾਹਾਂ ਜੀ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਪਾਤਸ਼ਾਹ ਜੀਓ। ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਧੰਨ ਧੰਨ ਕਿਲੇ ਵਾਲੇ ਪਾਤਸ਼ਾਹ ਜੀ, ਧੰਨ ਧੰਨ ਜਗਤ ਮਾਤਾ ਜੀ, ਧੰਨ ਧੰਨ ਸ਼ਕਤ ਮਾਤਾ ਜੀ, ਧੰਨ ਧੰਨ ਪਿਤਾ ਜੀ ਮਹਾਰਾਜ। ਗਰੀਬ ਨਵਾਜ ਜੀ, ਅਸੀਂ ਪਾਪੀ ਅਪਰਾਧੀ ਜੀ ਮਹਾਰਾਜ ਜੀਓ ਸਦਾ ਹੀ ਭੁੱਲਣਹਾਰ ਹਾਂ, ਆਪ ਜੀ ਸਦਾ ਹੀ ਬਖਸ਼ਣਹਾਰ ਹੋ। ਆਪ ਜੀ ਚਰਨਾਂ ਸ਼ਰਨੀ ਆਏ ਹਾਂ ਸੱਚੇ ਪਾਤਸ਼ਾਹ ਜੀਓ। ਆਪ ਜੀ ਦਰ ਘਰ ਦੇ ਪ੍ਰੀਤਵਾਨ ਭਾਈ ਮਨਮੀਤ ਸਿੰਘ ਜੀ ਸੱਚੇ ਪਾਤਸ਼ਾਹ, ਆਪ ਜੀ ਮਿਹਰਾਂ ਬਖਸ਼ਿਸ਼ਾਂ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀਓ। ਵਰਨੀ ਹੋਈ ਹੈ ਸੱਚੇ ਪਾਤਸ਼ਾਹ ਜੀਓ। ਵਰਨੀ ਵਿੱਚ ਸ੍ਰੀ ਇੱਕ ਸੌ ਇੱਕ ਸ੍ਰੀ ਜਪਜੀ ਸਾਹਿਬ ਦੇ ਪਾਠ ਹੋਏ ਹਨ, ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਸ੍ਰੀ ਉਗਰਦੰਤੀ ਸਾਹਿਬ ਜੀ ਦੇ ਪਾਠ ਸੱਚੇ ਪਾਤਸ਼ਾਹ ਜੀਓ। ਜਿਹੜੇ ਪਾਠੀ ਸਿੰਘਾਂ ਨੇ ਆਪ ਜੀ ਮਹਾਜ਼ੂਰੀ ਵਿੱਚ ਸੱਚੇ ਪਾਤਸ਼ਾਹ ਜੀਓ ਪਾਠ ਕੀਤੇ ਹਨ, ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਆਪਣੇ ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ, ਬਖਸ਼ ਲੈਣਾ ਦੀਨ ਦਿਆਲ ਸੱਚੇ ਪਾਤਸ਼ਾਹ ਜੀਓ। ਅਗਾਂਹ ਤੋਂ ਸ਼ੁੱਧ ਤੇ ਸਪਸ਼ਟ ਸਰਲ ਬਾਣੀ ਪੜ੍ਹਨ ਦੀ ਦਾਤ ਬਖਸ਼ਿਸ਼ ਕਰਨੀ, ਕਿਰਪਾ ਕਰਨੀ ਪਾਤਸ਼ਾਹ ਜੀਓ। ਉਪਰੰਤ ਸੱਚੇ ਪਾਤਸ਼ਾਹ ਜੀਓ ਆਨੰਦ ਸਾਹਿਬ ਛੇ ਪੌਣੇ ਪਾਠ ਦੀ ਅਰਦਾਸ ਹੈ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਸੱਚੇ ਪਾਤਸ਼ਾਹ ਮਿਹਰਾਂ ਬਖਸ਼ਿਸ਼ਾਂ ਵਰਤਾਓ, ਚੜ੍ਹਦੀਆਂ ਕਲਾ ਕਰੋ ਪ- ਪ੍ਰੀਤਵਾਨੋ ਸੱਚੇ ਪਾਤਸ਼ਾਹ ਜੀਓ। ਆਪ ਜੀ ਤਰਸ ਕਰਕੇ ਮਿਹਰ ਕਰੋ ਸੱਚੇ ਪਾਤਸ਼ਾਹ ਜੀਓ। ਗਰੀਬ ਨਵਾਜ ਜੀ, ਆਪ ਜੀ ਪੰਚਾਮ੍ਰਿਤ ਕੜਾਹ ਪ੍ਰਸਾਦ ਦੇਗ ਸੱਜ ਕੇ ਹਾਜ਼ਰ ਹੋਈ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਰੰਗਲ ਬਖਸ਼ਾ ਕਰਕੇ ਸੱਚੇ ਪਾਤਸ਼ਾਹ ਜੀ। ਆਪ ਜੀ ਲਾਓ ਭੋਗ ਸੱਚੇ ਪਾਤਸ਼ਾਹ ਜੀਓ। ਆਪ ਜੀ ਲਗਾ ਹੈ ਭੋਗ ਸੀਤ ਪ੍ਰਸਾਦ ਸਾਧ ਸੰਗਤ ਬੱਚੇ ਜੋ ਅੱਜ ਜੀ ਛਕੇ ਸੋ ਅੱਠੇ ਪਹਿਰ ਸਵਾਸ ਸਵਾਸ ਆਪ ਜੀਆਂ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵ- ਸ੍ਰੀ ਵਾਹੋ ਵਾਹੋ ਦਾ ਜਾਪ ਜਪੇ ਸੱਚੇ ਪਾਤਸ਼ਾਹ ਜੀਓ।
ਸ੍ਰੀ ਵਾਹਿਗੁਰੂ।
ਕਲਾ ਆਪ ਜੀ ਕੀ ਵਰਤੇ ਸੱਚੇ ਪਾਤਸ਼ਾਹ ਜੀ। ਆਪ ਜੀ ਕਿਰਪਾ ਕਰਨੀ ਦਾਸ ਨੇ ਪਾਸ ਅਰਦਾਸ ਕਰਦਿਆਂ ਬੇਅੰਤ ਭੁੱਲਾਂ ਹੀ ਆਉਣਗੀਆਂ, ਆਪਣੇ ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ, ਬਾਹਰ ਬਖਸ਼ ਲੈਣਾ ਸੱਚੇ ਪਾਤਸ਼ਾਹ। ਹੁਣ ਮਹਾਰਾਜ ਜੀ ਗਰੀਬ ਨਵਾਜ ਜੀ, ਜੋ ਆਪ ਜੀ ਕਰਾਓ ਸੋਈ ਭਾਵੇ ਸੱਚੇ ਪਾਤਸ਼ਾਹ ਆਪ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ।
ਸ੍ਰੀ ਨਿਸ਼ਾਨ ਸਾਹਿਬ ਹਾਜ਼ਰ ਹੈ ਸੱਚੇ ਪਾਤਸ਼ਾਹ। ਆਪ ਜੀ ਭਗਤੀ ਦੇ ਪਹਿਰੇ, ਸ਼ਕਤੀ ਦੇ ਪਹਿਰੇ ਬਖਸ਼ਿਸ਼ ਕਰੋ, ਘਰ ਘਰ ਪਰਿਵਾਰ ਸਮੇਤ ਪਰ ਰੱਖ ਰੱਖਣਾ ਸੱਚੇ ਪਾਤਸ਼ਾਹ। ਆਪਣੇ ਪਹਿਰੇ ਵਰਤਾਉਣੇ ਸੱਚੇ ਪਾਤਸ਼ਾਹ ਜੀਓ। ਜੋ ਜੀ ਆਪ ਜੀ ਦਰ ਤੇ ਆਵੇ, ਸਵਾਰ ਸੁਰਾਜੀ ਜਾਵੇ ਸੱਚੇ ਪਾਤਸ਼ਾਹ ਜੀਓ। ਗਰੀਬ ਨਵਾਜ਼ ਜੀ, ਆਪ ਜੀ ਆਪਣੇ ਪਵਿੱਤਰ ਹੁਕਮਨਾਮੇ ਬਖਸ਼ ਕੇ ਨਿਹਾਲ ਕਰਨਾ ਸੱਚੇ ਪਾਤਸ਼ਾਹ। ਹੁਕਮਨਾਮੇ ਦੀ ਸੇਧ ਅਨੁਸਾਰ ਚੱਲਣ ਦਾ, ਜੀਵਨ ਢਾਲਣ ਦਾ ਬਲ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ। ਜੋ ਆਪ ਜੀ ਨੂੰ ਭਾਵੇ ਸੋਈ ਰਾਜੀ ਜਾਵੇ। ਜੋ ਕਿਛ ਕਰਨਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਜੋ ਕਿਛ ਕਰਨਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਨਾਥ। ਸ਼ਰਨ ਤੁਹਾਰੀ ਆਇਓ ਨਾਨਕ ਪ੍ਰਭ ਸਾਥ।
ਇੱਥੋਂ ਇੱਥੋਂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹਿਲਾ ਪਹਿਲਾ।
Bluetooth mode.
ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਵਾ ਸਾਧ ਨ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ। ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਵਾ ਸਾਧ ਨ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ। ਰਹਾਉ। ਜਬ ਲਗ ਦਰਸ ਨ ਪਰਸੈ ਪ੍ਰੀਤਮ, ਤਬ ਲਗ ਭੂਖ ਨਿਵਾਸੀ। ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਵਿਗਾਸੀ। ਉਨਵੈ ਘਨਹਰ ਗਰਜੇ ਬਰਸੈ, ਕੋਕਲ ਮੋਰ ਬੈਰਾਗੈ। ਤਰਵਰ ਬਿਰਖ ਵਿਹੰਗੰ ਭੁਇੰਗਮ, ਘਰ ਪਿਰ ਤਨ ਸੁਹਾਗੈ। ਕੁਚਲ ਕਰੂਪ ਕੁਨਾਰ ਕੁਲਖਣੀ, ਪਿਰ ਕਾ ਸਹਿਜ ਨ ਜਾਣਿਆ। ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ, ਦੁਰਮਤ ਦੁਖ ਸਮਾਨਿਆ।
ਆਏ ਨਾ ਜਾਵੇ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੈ। ਨਾਨਕ ਪ੍ਰਭ ਤੇ ਸਹਿਜ ਸੁਹੇਲੀ, ਪ੍ਰਭ ਦੇਖਤ ਹੀ ਮਨ ਤੀਰੈ। ਆਏ ਨਾ ਜਾਵੇ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੈ। ਨਾਨਕ ਪ੍ਰਭ ਤੇ ਸਹਿਜ ਸੁਹੇਲੀ, ਪ੍ਰਭ ਦੇਖਤ ਹੀ ਮਨ ਤੀਰੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਵਾ ਸਾਧਨਾ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ। ਵਾਹਿਗੁਰੂ। ਵਾਹ। ਪੂਰੀ ਆਸਾ ਜੀ ਮੇਰੀ ਮਨਸਾ ਮੈਂ ਵਾਰੀ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ, ਪੂਰੀ ਆਸਾ ਮਨਸਾ ਮੇਰੇ ਰਾਮ, ਪੂਰੀ ਆਸਾ। ਮੋਹਿ ਨਿਰਗੁਣ ਦਿਓ ਮੇਰੇ ਪਿਆਰੇ, ਮੈਂ ਵਾਰੀ, ਮੋਹਿ ਨਿਰਗੁਣ ਦਿਓ ਮੇਰੇ ਪਿਆਰੇ, ਸਭ ਗੁਣ ਤੇਰੇ ਰਾਮ ਪੂਰੀ ਆਸਾ, ਸਭ ਗੁਣ ਤੇਰੇ ਰਾਮ ਪੂਰੀ ਆਸਾ, ਸਭ ਗੁਣ ਤੇਰੇ ਠਾਕੁਰ ਮੇਰੇ, ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਹੀ ਸਲਾਹੀ ਮੈਂ ਵਾਰੀ, ਪਿਆਰੇ ਕਿਤ ਮੁਖ ਤੁਧ ਹੀ ਸਲਾਹੀ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ ਮੈਂ ਵਾਰੀ, ਪਿਆਰੇ ਬਖਸ਼
ਲਿਆ ਖਿਨ ਮਾਹੀ, ਨੌ ਨਿਧ ਪਾਈ ਵਜੀ ਵਧਾਈ।
ਨੌ ਨਿਧ ਪਾਈ ਵਜੀ ਵਧਾਈ।
ਵਾਜੇ ਅਨਹਦ ਤੂਰੇ ਮੈਂ ਵਾਰੀ ਪਿਆਰੇ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ।
ਕਹੋ ਨਾਨਕ ਮੈਂ ਵਰ ਘਰ ਪਾਇਆ।
ਮੇਰੇ ਨਾਥ ਜੀ ਸਗਲ ਵਿਸੂਰੇ ਮੈਂ ਵਾਰੀ ਪਿਆਰੇ, ਨਾਥ
ਜੀ ਸਗਲ ਵਿਸੂਰੇ।
ਰਾਮ ਪੂਰੀ ਆਸਾ ਜੀ ਮੇਰੀ ਮਨਸਾ, ਮੈਂ ਵਾਰੀ ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਊਚੇ ਅਪਾਰ ਬੇਅੰਤ ਸੁਆਮੀ,
ਊਚੇ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ ਮੈਂ ਵਾਰੀ ਪਿਆਰੇ,
ਕੌਣ ਜਾਣੈ ਗੁਣ ਤੇਰੇ।
ਗਾਵਤੇ ਉਤਰੈ ਸੁਣਤੇ ਉਤਰੈ,
ਗਾਵਤੇ ਉਤਰੈ ਸੁਣਤੇ ਉਤਰੈ।
ਬਿਨਸੇ ਪਾਪ ਘਨੇਰੇ ਮੈਂ ਵਾਰੀ ਪਿਆਰੇ, ਬਿਨਸੇ ਪਾਪ
ਘਨੇਰੇ।
ਪਸ਼ੂ ਪਰੇਤ ਮੁਕਤ ਕੋ ਤਾਰੇ,
ਪਸ਼ੂ ਪਰੇਤ ਮੁਕਤ ਕੋ
ਤਾਰੇ। ਪਾਹਨ ਪਾਰ ਉਤਾਰੇ ਮੈਂ ਵਾਰੀ ਪਿਆਰੇ, ਪਾਹਨ
ਪਾਰ ਉਤਾਰੇ।
ਨਾਨਕ ਦਾਸ ਤੇਰੀ
ਸਰਣਾਈ,
ਨਾਨਕ ਦਾਸ ਤੇਰੀ ਸਰਨਾਈ।
ਸਦਾ ਸਦਾ
ਬਲਿਹਾਰੇ ਮੈਂ ਵਾਰੀ ਪਿਆਰੇ, ਸਦਾ ਸਦਾ
ਬਲਿਹਾਰੇ।
ਰਾਮ ਪੂਰੀ ਆਸਾ ਜੀ ਮੇਰੀ ਮਨਸਾ, ਮੈਂ ਵਾਰੀ ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਚਤੁਰ ਦਿਸ਼ਾ ਕੀਨੋ ਬਲ ਆਪਣਾ,
ਚਤੁਰ ਦਿਸ਼ਾ ਕੀਨੋ ਬਲ
ਆਪਣਾ, ਸਿਰ ਉਪਰ ਕਰ ਧਾਰਿਓ ਮੈਂ ਵਾਰੀ
ਪਿਆਰੇ, ਸਿਰ ਉਪਰ ਕਰ ਧਾਰਿਓ।
ਕਿਰਪਾ ਕਟਾਖ ਅਵਲੋਕਨ ਕੀਨੋ,
ਕਿਰਪਾ ਕਟਾਖ ਅਵਲੋਕਨ ਕੀਨੋ।
ਦਾਸ ਕਾ ਦੂਖ ਬਿਦਾਰਿਓ ਮੈਂ ਵਾਰੀ ਪਿਆਰੇ, ਦਾਸ
ਕਾ ਦੂਖ ਬਿਦਾਰਿਓ।
ਹਰ ਜਨ ਰਾਖੇ ਗੁਰ ਗੋਬਿੰਦ,
ਰਾਖੇ ਗੁਰ ਗੋਬਿੰਦ,
ਰਾਖੇ ਗੁਰ ਗੋਬਿੰਦ ਮੈਂ ਵਾਰੀ ਪਿਆਰੇ, ਰਾਖੇ
ਗੁਰ ਗੋਬਿੰਦ।
ਕੰਠ ਲਾਏ ਅਵਗੁਣ ਸਭ ਮੇਟੇ,
ਕੰਠ ਲਾਏ ਅਵਗੁਣ ਸਭ ਮੇਟੇ।
ਦਿਆਲ ਪੁਰਖ ਬਖਸ਼ੰਦ ਮੈਂ ਵਾਰੀ ਪਿਆਰੇ, ਦਿਆਲ
ਪੁਰਖ ਬਖਸ਼ੰਦ।
ਜੋ ਮੰਗੈ ਠਾਕੁਰ ਆਪਣੇ ਤੇ,
ਜੋ ਮੰਗੈ ਠਾਕੁਰ ਆਪਣੇ
ਤੇ, ਸੋਈ ਸੋਈ ਦੇਵ ਮੈਂ ਵਾਰੀ ਪਿਆਰੇ, ਸੋਈ ਸੋਈ ਦੇਵ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੇ ਮੈਂ ਵਾਰੀ ਪਿਆਰੇ, ਇਹਾ ਉਹਾ ਸਚ ਹੋਵੇ। ਰਾਮ ਪੂਰੀ ਆਸਾ ਜੀ ਮੇਰੀ
ਮਨਸਾ ਮੈਂ ਵਾਰੀ,
ਪੂਰੀ ਆਸਾ ਜੀ ਮੇਰੀ ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਤੇਰੇ ਘਰ ਬੈਸੋ ਹਰ ਜਨ ਪਿਆਰੇ,
ਤੇਰੇ ਘਰ ਬੈਸੋ ਹਰ ਜਨ ਪਿਆਰੇ।
ਤੁਮਰੇ ਕਾਜ ਸਵਾਰੇ ਮੈਂ, ਸਤਿਗੁਰ ਤੁਮਰੇ ਕਾਜ ਸਵਾਰੇ, ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ ਮੈਂ ਵਾਰੀ, ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ ਮੈਂ ਵਾਰੀ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਇ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ ਮੈਂ ਵਾਰੀ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ ਮੈਂ ਵਾਰੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਰਾਮ ਪੂਰੀ ਆਸਾ ਜੀ ਮੇਰੀ ਮਨਸਾ ਮੈਂ ਵਾਰੀ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ।
ਮਨਸਾ ਮੇਰੇ ਰਾਮ ਪੂਰੀ ਆਸਾ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਰੀ ਮੈਂ ਵਾਰੀ, ਪਿਆਰੇ ਮੈਨੂੰ ਜੋਗ ਕੀ ਤੋਰੀ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਾਹੀ। ਆਪੇ ਤਰਸ ਪਿਓਈ ਮੈਂ ਵਾਰੀ, ਪਿਆਰੇ ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ ਮੈਂ ਪਿਆਰੇ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਜੀਵਾ। ਨਾਨਕ ਨਾਮ ਮਿਲੈ, ਨਾਨਕ ਨਾਮ ਮਿਲੈ ਤਾਂ ਜੀਵਾ, ਜੀਵਾ। ਨਾਨਕ ਨਾਮ ਮਿਲੈ ਤਾਂ ਜੀਵਾ, ਜੀਵਾ। ਤਨ ਮਨ ਥੀਵੈ ਹਰਿਆ ਮੈਂ ਵਾਰੀ, ਪਿਆਰੇ ਤਨ ਮਨ ਥੀਵੈ ਹਰਿਆ। ਰਾਮ ਪੂਰੀ ਆਸਾ ਜੀ ਮੇਰੀ ਮਨਸਾ, ਵਾਰੀ ਪੂਰੀ ਆਸਾ ਜੀ ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਮੋਹਿ ਨਿਰਗੁਣ ਜੀਉ ਮੇਰੇ ਪਿਆਰੇ, ਹਰੀ ਮੋਹਿ ਨਿਰਗੁਣ ਜੀਉ ਮੇਰੇ ਪਿਆਰੇ। ਸਭ ਗੁਣ ਤੇਰੇ ਰਾਮ ਪੂਰੀ ਆਸਾ, ਸਭ ਗੁਣ ਤੇਰੇ ਰਾਮ ਪੂਰੀ ਆਸਾ। ਬੋਲੇ ਸੋ ਨਿਹਾਲ। ਗੁਰਬਰੇ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।